ਅਸੀਂ ਜੀ ਇਹਦੇ ਵਾਸਤੇ ਗੁਰੂ ਮਹਾਰਾਜ ਗੁਰੂ ਰਾਮਦਾਸ ਸਾਹਿਬ ਦਾ, ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਜੀ, ਇਹ ਹਰਿਮੰਦਰ ਸਾਹਿਬ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਕਿ ਉਹਨਾਂ ਦੀ ਬਖਸ਼ਿਸ਼ ਨਾਲ ਇਹ ਸਾਰੀ ਰਿਹਾਈ ਸੰਭਵ ਹੋਈ। ਨਹੀਂ ਤੇ ਜਿੱਦਾਂ ਦਾ ਪ੍ਰਸ਼ਾਸਨ ਦਾ ਰਵੱਈਆ ਸੀਗਾ, ਜਿੱਦਾਂ ਇਹ ਕਰ ਰਹੇ ਸੀਗੇ, ਇਹ ਕਿ ਇਹ ਤੋਂ ਸਾਨੂੰ ਪੁਲਿਸ ਦੇ ਕਰੂਪ ਚਿਹਰੇ ਦਾ ਪਤਾ ਲੱਗਿਆ ਵੀ ਇਹ ਕਿੱਥੋਂ ਤੱਕ ਗਿਰ ਸਕਦੇ। ਇੱਕ ਛੋਟੀ ਜਿਹੀ ਗੱਲ ਪਿੱਛੇ ਜੇ ਤੁਸੀਂ ਅਰੈਸਟ ਕਰਨਾ ਚਾਹੁੰਦੇ ਤਾਂ ਉਹਨਾਂ ਨੂੰ ਅਰੈਸਟ ਕਰਨਾ ਕੋਈ, ਸਾਨੂੰ ਸਵੇਰ ਦੇ ਦੱਸਦੇ ਵੀ ਅਸੀਂ ਅਰੈਸਟ ਕਰਨਾ ਤੇ ਅਸੀਂ ਆਪ ਖੁਦ ਅਰੈਸਟ ਹੋਣ ਵਾਸਤੇ ਤਿਆਰ ਹਾਂ, ਹੈਂ। ਪਰ ਇਹਨਾਂ ਨੇ ਜਿਸ ਤਰੀਕੇ ਨਾਲ ਸਾਡੀਆਂ ਜਨਾਨੀਆਂ ਨਾਲ ਧੱਕਾ ਮੁੱਕੀ ਕੀਤੀ ਹੈ ਜਾਂ ਇਹ ਕਿ ਇਹੋ ਜਿਹੇ ਜਿਹੇ ਹਾਲਾਤ ਪੈਦਾ ਕੀਤੇ ਆ, ਇਹ ਬਹੁਤ ਬਹੁਤ ਨਿੰਦਣਯੋਗ ਹੈ।
ਲੱਗਦਾ ਨਹੀਂ ਪੁਲਿਸ ਨੇ ਵਤੀਰਾ ਜਿਹੜਾ ਬਹੁਤ ਮਾੜਾ ਕੀਤਾ?
ਤੇ ਬਹੁਤ ਬੇਹੱਦ ਮਾੜਾ ਕੀਤਾ ਜੀ, ਬੇਹੱਦ। ਜਿਹਨੂੰ ਜਿੰਨੇ ਵੀ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ ਹੈ।
ਲੇਡੀ ਪੁਲਿਸ ਵੀ ਨਹੀਂ ਸੀ ਜਦੋਂ ਅਰੈਸਟ ਕੀਤਾ ਜੀ?
ਹਾਂ, ਨਹੀਂ, ਲੇਡੀ ਪੁਲਿਸ ਵੀ ਨਹੀਂ, ਬੰਦਿਆਂ ਨੇ ਜਨਾਨੀਆਂ ਨੂੰ ਧੱਕੇ ਮਾਰੇ, ਉਹਨਾਂ ਨੇ ਗਲਤ ਇੱਦਾਂ ਦਾ ਵਿਵਹਾਰ ਕੀਤਾ ਕਿ ਉਹ ਜਿਹੜਾ ਕਿ ਬਹੁਤ ਹੀ ਸ਼ਰਮਨਾਕ ਹੈ।
ਕੀ ਕਹਿਣਾ ਚਾਹੋਗੇ ਭਗਵੰਤ ਮਾਨ ਨੂੰ?
ਭਗਵੰਤ ਮਾਨ ਨੂੰ ਤੇ ਕੀ ਕਹਿਣਾ ਚਾਹੁੰਦੇ, ਪਰ ਇਹਨਾਂ ਅਫਸਰਾਂ ਨੂੰ ਚਾਹੀਦਾ ਕਿ ਭਗਵੰਤ ਮਾਨ ਤੇ ਚਲੋ ਉੱਥੇ ਬੈਠੇ ਹੋਣਗੇ, ਚਲੋ ਉਹਨਾਂ ਦਾ ਆਰਡਰ ਵੀ ਹੋਊਗਾ ਕਿ ਗ੍ਰਿਫਤਾਰ ਕਰਨਾ, ਗ੍ਰਿਫਤਾਰ ਕਰਨ ਦਾ ਕੋਈ ਤਰੀਕਾ ਹੋਣਾ ਚਾਹੀਦਾ ਨਾ। ਤੁਸੀਂ ਜਾਂ ਤੇ ਕੋਈ ਨਾ ਕੋਈ ਬੰਦਾ ਇਹਨਾਂ ਤੋਂ ਕੋਈ ਜ਼ਬਰਦਸਤੀ ਭੱਜ ਰਿਹਾ ਵਾ।
ਮੋਰਚੇ ਵਿੱਚ ਸੰਗਤ ਘਟੀ ਆ, ਕੀ ਕਾਰਨ ਹੋ ਸਕਦਾ?
ਇਹਨੇ ਸੰਗਤ ਨਹੀਂ ਘਟੀ, ਸੰਗਤਾਂ ਦੇ ਦਿਲ 'ਚ ਬਹੁਤ ਪਿਆਰ ਆ। ਇਹ ਪ੍ਰਸ਼ਾਸਨ ਦਾ ਪੂਰਾ ਜ਼ੋਰ ਲੱਗਾ ਪਿਆ ਲੋਕਾਂ ਨੂੰ ਡਰਾਉਣ ਧਮਕਾਉਣ ਵਾਸਤੇ ਕਿ ਉਹਨਾਂ ਤੋਂ ਤੁਸੀਂ ਦੂਰ ਰਹੋ, ਉਹ ਕਰੋ, ਨਹੀਂ ਤੇ ਉਹਨਾਂ ਨੂੰ ਅਸੀਂ ਜੇਲ੍ਹਾਂ ਸੁੱਟਤਾ, ਤੁਹਾਨੂੰ ਵੀ ਸੁੱਟ ਦਾਂਗੇ। ਪਰ ਇਹ ਚੀਜ਼ ਹੈ ਕਿ ਦਿਨੋਂ ਦਿਨ ਉਹ ਜਿਹੜੇ ਨਾ ਲੋਕਾਂ ਦਾ ਪਿਆਰ ਸਗੋਂ ਵੱਧ ਰਿਹਾ ਵਾ। ਸਾਨੂੰ ਇਹ ਚੀਜ਼ ਦਾ ਸਾਨੂੰ ਲੋਕਾਂ ਦੇ ਜਿਹੜੇ ਆਉਂਦੇ ਆ ਬੰਦੇ ਜਾਂ ਉਹ ਦੱਸਦੇ ਕਿ ਸਾਡੇ ਪਿੰਡਾਂ 'ਚ ਬਹੁਤ ਲੋਕਾਂ 'ਚ ਇਹ ਰੋਸ ਹੈ ਇਸ ਗੱਲ ਦਾ। ਇਹ ਮਾਤਾ ਜੀ ਨੂੰ ਉਹਨਾਂ ਅਰੈਸਟ ਕਰਕੇ ਬਹੁਤ ਵੱਡਾ ਹੀ ਇਹ ਭਾਜੀ ਚਾੜ੍ਹੀ ਕੌਮ ਦੇ ਸਿਰ ਤੇ।
ਇਹ ਲੱਗਦਾ ਨਹੀਂ ਕਿ ਜਥੇਬੰਦੀਆਂ ਨੂੰ ਕੀ ਅਪੀਲ ਕਰਨਾ ਚਾਹੀਦਾ?
ਜਥੇਬੰਦੀਆਂ ਨੂੰ ਸੋਚਣਾ ਵੀ ਇਹ ਵਾਰੀ ਹਰ ਇੱਕ ਦੀ ਆ ਸਕਦੀ ਹੈ, ਇਹ ਕੌਮ ਦਾ ਕੰਮ ਸੀਗਾ, ਇਹਨਾਂ ਜਥੇਬੰਦੀਆਂ ਨੂੰ ਖੁਦ ਜ਼ਿੰਮੇਵਾਰੀ ਲੈਣੀ ਚਾਹੀਦੀ ਸੀ। ਪਰ ਚਲੋ ਕੋਈ ਗੱਲ ਨਹੀਂ, ਜੇ ਉਹ ਜੋ ਵੀ ਕਰ ਰਹੇ ਆ, ਸਾਰੇ ਸੰਗਤਾਂ ਨੂੰ ਸਭ ਕੁਝ ਪਤਾ ਲੱਗ ਰਿਹਾ, ਸਾਰੀਆਂ ਜਥੇਬੰਦੀਆਂ ਬਾਰੇ ਵੀ, ਸਭ ਚੀਜ਼ਾਂ ਬਾਰੇ ਵੀ। ਪਰ ਇਹ ਚੀਜ਼ ਹੈ ਕਿ ਜੇ ਕੌਮ ਨੇ ਇਹਨਾਂ ਨੂੰ ਜਥੇਬੰਦੀਆਂ ਦੇ ਮੁਖੀ ਬਣਾਇਆ ਜਾਂ ਕਿਸੇ ਨੇ ਬਣਾਇਆ ਤਾਂ ਉਹਨਾਂ ਦੇ ਕੋਈ ਆਪਣੀ ਜ਼ਿੰਮੇਵਾਰੀ ਨੂੰ ਵੀ ਸਮਝਣਾ ਚਾਹੀਦਾ ਉਹਨਾਂ ਕੋਲ।
ਹਾਂਜੀ ਮਾਤਾ ਜੀ, ਜ਼ਮਾਨਤ ਹੋਈ ਅੱਜ ਤੁਹਾਡੀ, Punjab ਸਰਕਾਰ ਨੇ ਜੋ ਕਾਰਵਾਈ ਕੀਤੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੋਂ ਅਸੀਂ 7 ਤਰੀਕ ਨੂੰ ਚੇਤਨਾ ਮਾਰਚ ਦਾ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਐਲਾਨ ਕੀਤਾ ਸੀ ਤੇ ਉਹਦੇ ਲਈ ਅਸੀਂ 7 ਤਰੀਕ ਨੂੰ ਚੱਲੇ ਸੀ, ਕਿਉਂਕਿ 8 ਤਰੀਕ ਨੂੰ ਉੱਥੋਂ ਖਾਲਸਾ ਚੇਤਨਾ ਮਾਰਚ ਚੱਲਣਾ ਸੀ। ਤੇ ਇੱਥੋਂ ਸਾਡੇ ਨਾਲ ਹੀ ਪੁਲਿਸ ਦੀਆਂ ਪੰਜ ਸੱਤ ਗੱਡੀਆਂ ਅੱਗੇ ਸੀ ਤੇ ਪੰਜ ਸੱਤ ਪਿੱਛੇ ਸੀ। ਤੇ ਗੋਲਡਨ ਗੇਟ ਲਾਗੇ ਗਏ ਤੇ ਉਹਨਾਂ ਨੇ ਸਾਡੀ ਗੱਡੀ ਰੋਕੀ ਤੇ ਮਤਲਬ ਲੇਡੀ ਪੁਲਿਸ ਬਹੁਤ ਇੱਕ ਦੋ ਜਣੀਆਂ ਸੀ ਤੇ ਸਾਰੇ ਜੈਂਟਸ ਪੁਲਿਸ ਵਾਲੇ ਸੀ। ਉਹਨਾਂ ਨੇ ਬਹੁਤ ਹੱਥੋਂ ਪਾਈ ਕੀਤੀ ਸਾਡੇ ਨਾਲ। ਇਹਨਾਂ ਦੀਆਂ ਮਤਲਬ ਕਿ ਬੀਬੀਆਂ ਸੀ ਸਾਡੇ ਨਾਲ, ਉਹਨਾਂ ਦੀਆਂ ਬਾਹਾਂ ਵੀ ਮਰੋੜੀਆਂ, ਘੜੀ ਵੀ ਟੁੱਟੀ ਇੱਕ ਜਾਣੀ ਦੀ, ਭਾਈ ਸਾਹਿਬ ਦੀ ਭੂਆ ਦੀ। ਬਹੁਤ ਉਹਨਾਂ ਨੇ ਸਾਡੇ ਨਾਲ ਮਤਲਬ ਗਲਤ ਵਤੀਰਾ ਕੀਤਾ। ਫਿਰ ਸਾਨੂੰ ਇੱਥੋਂ ਗੱਡੀ ਦਾ ਡਰਾਈਵਰ ਲਾਹ ਕੇ ਆਪ ਚਲਾ ਕੇ ਗੱਡੀ ਤੇ ਕਿੰਨੀ ਦੂਰ ਜਾ ਕੇ ਤੇ ਬੱਸ 'ਚ ਬਿਠਾ ਕੇ ਫਿਰ ਸਾਨੂੰ ਇੱਕ ਕੈਂਟ 'ਚ ਲੈ ਗਏ। ਸਾਰਾ ਦਿਨ ਸ਼ਾਮ ਤੱਕ ਉੱਥੇ ਰੱਖਿਆ ਤੇ ਸ਼ਾਮ ਤੋਂ ਬਾਅਦ ਫਿਰ ਸਾਡੀ ਮਤਲਬ ਕਿ ਅਰੈਸਟ ਪਾਈ ਤੇ ਜੇਲ੍ਹ 'ਚ ਲੈ ਗਏ।
ਤੇ ਚਲੋ ਜੇਲ੍ਹ ਦਾ ਸਟਾਫ ਚੰਗਾ ਸੀ, ਉਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ, ਪਰ ਇਹ ਜਿਹੜੇ Punjab ਪੁਲਿਸ ਸੀ, ਇਹਨਾਂ ਨੇ ਬਹੁਤ ਮਾੜੀ ਸਾਡੇ ਨਾਲ ਹਰਕਤ ਕੀਤੀ। ਬਾਕੀ ਦੁੱਖ ਇਸ ਗੱਲ ਦਾ ਵਾ ਕਿ ਪਤਾ ਨਹੀਂ ਕੋਈ ਦਬਾਅ ਵਾ ਸੰਗਤ ਨੂੰ ਕਿ ਕੀ ਚੱਕਰ ਆ ਕਿ ਕਿਉਂਕਿ ਕੋਈ ਜਥੇਬੰਦੀ ਨਹੀਂ ਉੱਠੀ, ਕੋਈ ਸਾਡੇ ਅਕਾਲ ਤਖਤ ਦਾ ਜਥੇਦਾਰ ਆ, ਸ਼੍ਰੋਮਣੀ ਕਮੇਟੀ ਦਾ ਸਿਰਮੌਰ ਕਮੇਟੀ ਆ ਸਾਡੀ, ਸੀਐਮ ਨੂੰ ਵਾਧੇ ਦੀ ਪਾਵਰ ਆ, ਇਹ ਸਟੈਂਡ ਲੈਂਦਾ ਤੇ ਅਸੀਂ 8 ਦਿਨ ਥਾਣੇ ਨਾ ਰਹਿੰਦੇ। ਕਿਉਂਕਿ ਇਸ ਗੱਲ ਦਾ ਸਾਨੂੰ ਬਹੁਤ ਦੁੱਖ ਮਹਿਸੂਸ ਹੋਇਆ ਕਿ ਜਿਹੜੀ ਸਿੱਖ ਕੌਮ ਵਾਸਤੇ ਤੁਰੇ ਸੀ, ਅੰਮ੍ਰਿਤਪਾਲ ਸਿੰਘ ਤੁਰਿਆ ਸੀ, ਉਹ ਕੋਈ ਵੀ ਜਥੇਬੰਦੀ, ਕੋਈ ਕਿੰਨੀਆਂ ਸਾਡੀਆਂ ਜਥੇਬੰਦੀਆਂ ਵਾ, ਕਿਸੇ ਨੇ ਵੀ ਉੱਠ ਕੇ ਸਾਡਾ ਸਾਥ ਨਹੀਂ ਦਿੱਤਾ ਅੱਜ ਤੱਕ, ਵੀ ਕੋਈ ਵੀ ਮਗਰ ਬੋਲਿਆ ਨਹੀਂ ਆ। ਪਤਾ ਨਹੀਂ ਵੀ ਕੋਈ ਦਬਾਅ ਵਾ ਕਿ ਕੀ, ਸਮਝ ਨਹੀਂ ਆਉਂਦੀ ਵੀ ਕੀ ਚੱਕਰ ਆ।
ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਮੋਰਚਾ ਚੁੱਕਣ ਵਾਸਤੇ ਕੋਈ ਫੋਰਸ ਕੀਤਾ ਗਿਆ ਤੁਹਾਨੂੰ?
ਨਹੀਂ ਕੀਤਾ, ਮਗਰੋਂ ਕਹਿੰਦੇ ਸਾਡੇ ਮੋਰਚਾ ਚੁੱਕਣ ਵਾਲੇ ਵਾਸਤੇ ਫੋਰਸ ਕੀਤਾ ਗਿਆ ਵਾ। ਰੋਜ਼ ਇਹੀ ਕਹਿ ਰਹੇ ਆ ਕਿ ਮੋਰਚਾ ਚੁੱਕਿਆ ਜਾਵੇ, ਪਰ ਉਹ ਅਜੇ ਇੱਦਾਂ ਇਹ ਸਰਕਾਰ ਇੱਦਾਂ ਨਹੀਂ ਮੋਰਚਾ ਅਸੀਂ ਚੁੱਕਦੇ ਨਹੀਂ ਅਜੇ, ਜਿੰਨਾ ਚਿਰ ਸਾਡਾ ਕੋਈ ਹੁੰਦਾ ਨਹੀਂ ਹੱਲ।
ਕੀ ਕਹਿਣਾ ਚਾਹੋਗੇ ਭਗਵੰਤ ਮਾਨ ਦੀ ਇਸ ਵਤੀਰੇ ਤੇ?
ਭਗਵੰਤ ਮਾਨ ਦਾ ਵਤੀਰਾ ਤੇ ਦਿਸਣ ਹੀ ਡਿਆ ਵਾ ਕਿ ਜਿਹੜੀ ਜਨਾਨੀਆਂ ਨੇ ਇਹੋ ਜਿਹੀਆਂ ਹਰਕਤਾਂ ਪੁਲਿਸ ਵਾਲੇ ਕਰਨ ਡੇ, ਉਹ ਕਿਹੋ ਜਿਹਾ ਵਤੀਰਾ ਹੋਊ ਭਗਵੰਤ ਮਾਨ ਦਾ। ਭਗਵੰਤ ਮਾਨ ਨੂੰ ਤੇ ਆਪ ਹੀ ਸੋਚਣਾ ਚਾਹੀਦਾ ਵੀ ਕਿੱਦਾਂ ਦੀ ਮੈਂ ਸਰਕਾਰ ਡਿਆ ਵਾ ਤੇ ਕੀ ਲੋਕਾਂ 'ਚ ਮੇਰਾ ਜਾਣ ਡਿਆ ਪ੍ਰਚਾਰ, ਕਿੱਦਾਂ ਦਾ ਸੁਨਾਹ ਜਾਣ ਡਿਆ ਲੋਕਾਂ 'ਚ ਮੇਰਾ।